ਕਹਿੰਦੇ ਹੁੰਦੇ ਵੀ ਜੇ ਭਾਈਚਾਰੇ 'ਚ ਬੈਠ ਕੇ ਹੋ ਜਵੇ, ਉਹ ਸਭ ਤੋਂ ਬੈਟਰ ਹੁੰਦਾ। ਬਾਕੀ ਚੋਣ ਤਾਂ ਦੇਖੋ ਆਪਾਂ ਲੜਾਂਗੇ ਜੀ, ਪਿਛਲੀ ਵਾਰ ਵੀ ਲੜੀ, ਆਪਾਂ ਹੁਣ ਵੀ ਲੜਾਂਗੇ।
ਦੇ ਮੁੱਦੇ ਕਿਹੜੇ ਆ ਕਿ ਪਿੰਡ- ਪਿੰਡ 'ਚ ਕੰਮ ਕਿੰਨੇ ਕੁ ਹੋਏ ਆ?
ਬਾਈ ਜੀ, ਮੁੱਦੇ ਉੱਥੀ ਦੇ ਉੱਥੀ ਹੀ ਖੜੇ ਆ ਜੋ ਅੱਜ ਤੋਂ ਪੰਜ ਸਾਲ ਛੇ ਸਾਲ ਪਹਿਲਾਂ ਤੇ।
ਸਿਆਸਤ ਤੇ ਬਾਅਦ ਬੰਦਾ ਬਦਲ ਜਾਂਦਾ, ਵੋਟਾਂ ਤੇ ਟਾਈਮ ਹੋਰ ਹੁੰਦਾ ਹੈ। ਲੋਕ ਅ, ਪਿਛਲੀ ਵਾਰ ਤੁਸੀਂ ਖੜੇ ਸੀਗੇ, ਲੋਕਾਂ ਨੇ ਤੁਹਾਨੂੰ ਸਾ ਪਿਆਰ ਨਹੀਂ ਦਿਆ, ਸਾਥ ਨਹੀਂ ਦਿਆ ਤੁਹਾਡਾ।
ਨਹੀਂ, ਮੇਰਾ ਪਿੰਡ ਨੇ ਸਾਥ ਦਿਆ ਜੀ, ਪਿੰਡ ਨੇ ਸਾਰੇ ਨੇ ਸਾਥ ਦਿੱਤਾ। ਚਲੋ ਕੁਝ ਹੁੰਦੀਆਂ ਮਾੜਾ ਮੋਟਾ ਉਧਰ ਉਧਰ ਹੋ ਜਾਂਦਾ ਹੈ, ਸਾਡੇ ਪਿੰਡ ਨੇ ਬਹੁਤ ਸਾਥ ਦਿੱਤਾ ਪਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਪਿੰਡ ਪਡਿਆਲਾ ਦੇ ਵਿੱਚ ਖੜੇ ਆ, ਜਿੱਥੇ ਕਿ ਕਈ ਸਮਾਜ ਸੇਵੀ ਅੱਜ ਪੁੱਜੇ ਹੋਏ ਨੇ। ਇੱਥੇ ਨੋਨਾ ਪਡਿਆਲਾ ਵੀ ਪੁੱਜਿਆ ਹੋਇਆ। ਅ, ਨੋਨਾ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਸ਼ਾਨਦਾਰ ਟੂਰਨਾਮੈਂਟ ਹੈ ਜਿਹੜਾ ਅ, ਪਿੰਡ ਦੇ ਵਿੱਚ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਣ ਹੈ ਜੀ ਸਰਦਾਰ ਬਚਿੱਤਰ ਸਿੰਘ ਦੀ, ਸਾਡੇ ਦਾਦਾ ਜੀ ਦੀ, ਤੇ ਰਾਜਵੀਰ ਪਡਿਆਲਾ ਤੇ ਤੇਜਵੀਰ ਪਡਿਆਲਾ। ਇਹ ਆਪਣਾ ਬਾਈ ਹੈ ਸਲੇਮਪੁਰ ਤੇ ਰਾ- ਤੇਜਵੀਰ ਬਾਈ ਦੇ ਬਹੁਤ ਚੰਗੇ ਦੋਸਤ ਰਹੇ ਆ। ਇਹ ਸਾਰੇ ਮਿੱਤਰ ਜਿੰਨੇ ਰਾਜਵੀਰ ਬਾਈ ਇਹਨਾਂ ਦੇ ਸਾਰੇ ਇੱਥੇ ਆਉਂਦੇ ਆ ਬਾਈ। ਇਹ ਤਾਂ ਕਰਕੇ ਬਾਈ ਇਹਨਾਂ ਦੀ ਯਾਦਗਾਰ ਚ ਹਰ ਸਾਲ ਬਾਈ ਦਾ ਬੇਟਾ ਅਰਮਾਨ ਵੀਰ ਕਰਾਉਂਦਾ ਜੀ। ਹਾਂਜੀ, ਹਰ ਸਾਲ ਹੁੰਦਾ ਜੀ ਇਹ ਤੇਈ ਚੌਵੀ ਪੱਚੀ ਛੱਬੀ ਦਾ ਜੀ।
ਅ, ਪਿੰਡ 'ਚ ਸਿਆਸਤ ਦੀ ਗੱਲ ਕਰਦੇ ਆ, ਨਗਰ ਕੌਂਸਲ ਚੋਣਾਂ ਦਾ ਕਿਸੇ ਵੀ ਵਕਤ ਜਿਹੜਾ ਬਿਗੁਲ ਵੱਜ ਸਕਦਾ ਹੈ। ਤੁਸੀਂ ਵੀ ਪਿਛਲੀ ਵਾਰ ਤੋਂ ਚੋਣ ਲੜੇ ਆ, ਕਿਵੇਂ ਹੈ ਪਿੰਡ ਦਾ ਮਾਹੌਲ?
ਹਾਲ ਤੱਕ ਤਾਂ ਕੋਈ ਉਹ ਨਹੀਂ ਹੈਗਾ ਜੀ, ਦੇਖੋ ਜੀ ਪਿੰਡ 'ਚ ਮਾਹੌਲ ਵੋਟਾਂ ਵਾਲਾ ਜਾਂ ਕੋਈ ਏਦਾਂ। ਬਾਕੀ ਦੇਖੋ ਜਦੋਂ ਬਿਗਲ ਵੱਜੂਗਾ, ਕੋਈ ਦੱਸਦਾ ਨਹੀਂ, ਕੋਈ ਪਤਾ ਲਾਇਆ ਨਹੀਂ। ਸਰਕਾਰ ਦਾ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਆਮ ਪਾਰਟੀ ਦਾ। ਚਲ ਦੇਖਦੇ ਆ ਜੀ, ਹੁਣ ਜੇ ਬਿਗਲ ਵੱਜਿਆ ਤਾਂ ਆਪਾਂ ਹੈਗੇ ਆ, ਅਸੀਂ ਦੇਖਾਂਗੇ ਚੋਣ ਆਪ ਵੀ ਲੜਨੇ ਦੀ ਕੋਈ ਐ ਨਹੀਂ ਹੈ, ਲੜਾਂਗੇ ਚੋਣ ਆਪ ਵੀ ਲੜਾਂਗੇ, ਜਾਂ ਫਿਰ ਜੇ ਕੋਈ ਚਲੋ ਪਿੰਡ ਦਾ ਭਾਈਚਾਰਾ ਏ, ਜੇ ਕਿਸੇ ਦੇ ਹੋਇਆ ਵੀ ਚਲੋ ਕੋਈ ਕਹਿੰਦੇ ਹੁੰਦੇ ਵੀ ਜੇ ਭਾਈਚਾਰੇ 'ਚ ਬੈਠ ਕੇ ਹੋ ਜਵੇ, ਉਹ ਸਭ ਤੋਂ ਬੈਟਰ ਹੁੰਦਾ। ਬਾਕੀ ਚੋਣ ਤਾਂ ਦੇਖੋ ਆਪਾਂ ਲੜਾਂਗੇ ਜੀ, ਪਿਛਲੀ ਵਾਰ ਵੀ ਲੜੀ, ਆਪਾਂ ਹੁਣ ਵੀ ਲੜਾਂਗੇ।
ਅ, ਪਿੰਡ ਦੇ ਮੁੱਦੇ ਕਿਹੜੇ ਆ ਕਿ ਪਿੰਡ- ਪਿੰਡ 'ਚ ਕੰਮ ਕਿੰਨੇ ਕੁ ਹੋਏ ਆ?
ਬਾਈ ਜੀ, ਮੁੱਦੇ ਉੱਥੀ ਦੇ ਉੱਥੀ ਹੀ ਖੜੇ ਆ ਜੋ ਅੱਜ ਤੋਂ ਪੰਜ ਸਾਲ ਛੇ ਸਾਲ ਪਹਿਲਾਂ ਤੇ ਜਾਂ ਜੋ ਰਾਜਵੀਰ ਬਾਈ ਨਹੀਂ ਕਰਾ ਗਏ ਉਹ ਕਰਾ ਗਏ। ਬਾਕੀ ਪਡਿਆਲੇ ਦਾ ਮੁੱਦੇ ਸਭ ਖੜੇ ਆ, ਸਿਰਫ ਇੱਕ ਮੜੀਆਂ ਦਾ ਜ਼ਰੂਰ ਹੋਇਆ ਜੀ ਥੋੜਾ ਜਿਹਾ ਹੱਲ, ਮੜਕੜਾਂ ਦਾ, ਬਾਕੀ ਦਾ ਕੋਈ ਨਹੀਂ। ਪਾਣੀ ਹੈ, ਟੋਬੇ ਭਰੇ ਖੜੇ ਆ, ਬਿਮਾਰੀ ਦਾ ਘਰ ਹੈ। ਤਿੰਨ ਟੋਬੇ ਸਾਡੇ ਪਿੰਡ, ਤਿੰਨ ਦੇ ਤਿੰਨੇ ਭਰੇ ਖੜੇ ਪਾਣੀ ਨਾਲ।
ਨਾਲੇ ਕਹਿੰਦੇ ਵੀ ਇੱਥੇ ਕੰਮ ਬਹੁਤ ਹੋਇਆ, ਪੈਸਾ ਬਹੁਤ ਲੱਗਿਆ ਹੈ, ਤੁਸੀਂ ਕਹਿੰਦੇ ਕੰਮ ਨਹੀਂ ਹੋਇਆ।
ਸਾਡੇ ਪਿੰਡ ਨਹੀਂ ਲੱਗਿਆ ਜੀ, ਆ ਖੜੇ ਆ ਬੰਦੇ।
ਸਾਡੇ ਪਿੰਡ ਨਹੀਂ ਲੱਗੇ ਧਰਮਸ਼ਾਲਾ ਦਾ, ਉਹ ਦੇਖੋ ਹਾਲ ਖੜੀ ਦਾ ਕਿਆ।
ਤੁਹਾਡੀ ਧਰਮਸ਼ਾਲਾ ਬਣ ਗਈ?
ਕਿੱਥੇ ਹੀ ਬਣੀ ਨਹੀਂ, ਉਹ ਖੜੀ ਅਨਕੰਪਲੀਟ।
ਕਾਰਨ ਕਾਰਨ ਕੀ ਹੈ?
ਇਹ ਖਬਰ ਸਰਕਾਰ ਨੂੰ ਤਾਂ ਪਤਾ ਹੀ, ਪਾਰਟੀ ਬਾਜੀ ਦੇ ਮੁੱਦੇ।
ਆਹ ਦੇਖ ਲਓ ਕਿਆ ਹਾਲ ਹੈ ਜੀ।
ਉਹਨਾਂ ਜੀ, ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਸਿਆਸਤ ਦੇ ਵਿੱਚ ਆਉਣ ਦੀ ਲੋੜ ਹੈ? ਕਿਉਂਕਿ ਸਿਆਸਤ ਤੋਂ ਬਾਅਦ ਬੰਦਾ ਬਦਲ ਜਾਂਦਾ, ਵੋਟਾਂ ਦੇ ਟਾਈਮ ਹੋਰ ਹੁੰਦਾ ਹੈ। ਲੋਕ ਅ, ਪਿਛਲੀ ਵਾਰ ਤੁਸੀਂ ਖੜੇ ਸੀਗੇ, ਲੋਕਾਂ ਨੇ ਤੁਹਾਨੂੰ ਸਾਥ ਪਿਆਰ ਨਹੀਂ ਦਿਆ, ਸਾਥ ਨਹੀਂ ਦਿਆ ਤੁਹਾਡਾ।
ਨਹੀਂ, ਮੇਰਾ ਪਿੰਡ ਨੇ ਸਾਥ ਦਿਆ ਜੀ, ਪਿੰਡ ਨੇ ਸਾਰੇ ਨੇ ਸਾਥ ਦਿੱਤਾ। ਚਲੋ ਕੁਛ ਹੁੰਦੀਆਂ ਮਾੜਾ ਮੋਟਾ ਉਧਰ ਉਧਰ ਹੋ ਜਾਂਦਾ ਹੈ। ਸਾਡੇ ਪਿੰਡ ਨੇ ਬਹੁਤ ਸਾਥ ਦਿੱਤਾ, ਪਰ ਸਾਡੇ ਪਿੰਡ ਨੂੰ ਨਾ ਬਾੜ ਨੂੰ ਆਸ਼ਰਮ ਦੀ ਬਹੁਤ ਮਾਰ ਪੈਂਦੀ ਹੈ।
ਢਾਈ ਸੌ ਵੋਟ ਹੈ, ਤਿੰਨ ਸੌ।
ਢਾਈ ਤਿੰਨ ਸੌ ਵੋਟ ਹੈ ਜੀ, ਉਹ ਇੱਕ ਪਾਸੇ ਹੀ ਪੈਂਦੀ ਆ, ਜਦ ਪੈਂਦੀ ਆ ਉਹ ਜਿੱਧਰ ਹੀ ਪਊਗੀ ਉਹ ਇੱਕ ਪਾਸੇ ਹੀ ਪੈਣੀ ਆ। ਇਹ ਮੁੱਦਾ ਬਹੁਤ ਬੜਾ ਜੀ। ਮੈਂ ਸਾਡੀ ਸੋਚ ਇਹ ਹੈ ਵੀ ਆਸ਼ਰਮ ਦੀ ਵੋਟ ਹੈ ਨਾ ਜਿਹੜੀ, ਦੇਖੋ ਉਹ ਇੱਕ ਸਹਾਰਾ ਹੈ ਕਿਸੇ ਦਾ ਜੀ ਬਣਿਆ ਵਾ, ਉਹਨਾਂ ਨੂੰ ਵੋਟਾਂ ਨਾਲ ਕਿਆ ਮਤਲਬ ਹੈ ਜੀ ਉਹ, ਕਿਉਂਕਿ ਇੱਕ ਧਾਰਮਿਕ ਮੁੱਦਾ ਬਣਾ ਲਓ ਜਾਂ ਕੁਝ ਹੋਰ। ਜਿਹੜਾ ਆਸ਼ਰਮ ਹੈ ਉਹ ਮਤਲਬ ਜਿਹਦੇ ਕੋਲ ਘਰ ਨਹੀਂ ਹੈ, ਕੁਝ ਨਹੀਂ, ਉਹ ਸੇਵਾ ਹੈ। ਸੇਵਾ ਜਿਹੜਾ ਉਹਨਾਂ ਨੂੰ ਵੋਟਾਂ ਦਾ ਹੱਕ ਹੀ ਨਹੀਂ ਬਣਦਾ। ਨਹੀਂ, ਸਾਰਾ ਕੁਝ ਉੱਤੀ ਦਾ ਉੱਤੀ ਹੈ। ਪਿੰਡ ਦਾ ਸਾਡੇ ਦਾ ਇੱਕ ਵੀ ਪੈਸੇ ਦਾ ਕੰਮ ਨਹੀਂ ਹੋਇਆ। ਔਰ ਜਿਹੜਾ ਮੇਰਾ ਆਉਣੇ ਦਾ ਮਕਸਦ ਆ, ਮੈਂ ਕੋਈ ਵੋਟਾਂ ਨਾਲ ਕੋਈ ਸਿਆਸਤ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ। ਸਾਡੇ ਈਵਨ ਕਾ ਸਾਡੇ ਘਰ ਦਾ ਤਾਂ ਕੋਈ ਪੰਚ ਵੀ ਨਹੀਂ ਬਣਿਆ। ਮੈਂ ਬਾਹਰ ਰਿਹਾ ਪੰਦਰਾਂ ਸੋਲਾਂ ਸਾਲ, ਮੈਨੂੰ ਦੁੱਖ ਲੱਗਿਆ ਜਦੋਂ ਅਸੀਂ ਉਰੇ ਪਿੰਡ ਦੇਖਦੇ ਨਾ ਗੰਦਗੀ ਬਾਹਰ ਬਾਰੇ ਦੇਖਦੇ ਯਾਰ ਉਰੇ, ਤੇ ਸਾਨੂੰ ਦੁੱਖ ਹੁੰਦਾ ਵੀ ਯਾਰ ਸਾਰੇ ਮੁੱਦੇ ਪਏ ਨੇ, ਇੰਨੇ ਕੰਮ ਪਏ ਨੇ, ਕਿਉਂ ਨਹੀਂ ਹੁੰਦੇ? ਉੱਥੇ ਆ ਕੇ ਆਉਂਦੇ। ਜਦੋਂ ਬੰਦਾ ਬਣ ਜਾਂਦਾ ਜੀ ਫਿਰ ਕੋਈ ਕਿਸੇ ਨੂੰ ਪੁੱਛਦਾ ਨਹੀਂ। ਬਾਕੀ ਸਾਡੇ ਲੋਕਾਂ 'ਚ ਵੀ ਹੈ, ਮੈਂ ਕਹਿੰਦਾ ਪੰਜ ਹਜ਼ਾਰ ਰੁਪਏ 'ਚ ਵੋਟ ਵੇਚ ਕੇ ਪੰਜ ਸਾਲ ਨਹੀਂ ਚੱਲਦੀ ਉਹ।
ਪੰਜ ਸਾਲ ਜੁੱਤੀ ਖਾਣੀ ਹੈ।
ਜੁੱਤੀਆਂ ਖਾਂਦਾ ਜੀ, ਜੁੱਤੀਆਂ। ਫਿਰ ਅਗਲਾ ਇੱਕ ਟੋਕ ਕੇ ਕਹਿੰਦਾ ਮੈਂ ਸ਼ਰਾਬ ਪਿਲਾਈ, ਮੈਂ ਮੀਟ ਖਿਲਾਇਆ, ਮੈਂ ਵੋਟਾਂ ਮੁੱਲ ਲੱਤੀਆਂ। ਤੁਸੀਂ ਕਿਹਾ ਔਰ ਬੋਲ ਨਹੀਂ ਸਕਦਾ ਕੋਈ ਜਾ ਕੇ, ਕੋਈ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਬੰਦਾ ਬਣੇ ਵੇ ਹੁਣ ਐਮਸੀ ਨੂੰ ਕਹਿ ਦੇਵੇ ਮੈਂ ਤੇ ਤੋਂ ਕੰਮ ਲੈਣਾ, ਅਗਲਾ ਕਹਿੰਦਾ ਮੈਂ ਤਾਂ ਪੰਜ ਹਜ਼ਾਰ ਰੁਪਇਆ ਦੇ ਕੇ ਵੋਟ ਪਵਾਈ, ਕਿਆ ਕਹੂੰ। ਚੰਗੇ ਚੰਗੇ ਘਰਾਂ ਨੇ ਦਾਰੂ ਲੈ ਕੇ ਪੈਸੇ ਲੈ ਕੇ ਵੋਟਾਂ ਪਾਈ, ਜੁੱਤੀਆਂ ਖਾ ਰਹੇ ਸਾਰੀ।
ਤਾਂ ਹੀ ਜੁੱਤੀਆਂ ਖਾ ਤੇ ਇੱਕ ਗੱਲ, ਦੋ ਹਜ਼ਾਰ ਜਿਹੜੀ ਸਤਾਈ ਦੇ ਵਿੱਚ ਕਦੇ ਵੀ ਹੁਣ ਜਿਹੜੀਆਂ ਦੂਜੀਆਂ ਚੋਣਾਂ ਵੀ ਆ ਸਕਦੀਆਂ, ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਰਹੇ ਹੋ, ਕੀ ਲੱਗਦਾ ਹੈ ਰਵਿੰਦਰ ਖੇੜਾ ਹੋ ਗਿਆ, ਅ, ਚਰਨਜੀਤ ਸਿੰਘ ਚੰਨਾ ਕਾਲੇਵਾਲ ਹੋ ਗਿਆ, ਹੋਰ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ, ਕੀ ਸਾਥ ਦੇਵੋਗੇ ਉਹਨਾਂ ਦਾ ਜੇ ਕਿਸੇ ਨੂੰ ਟਿਕਟ ਮਿਲਦੀ ਹੈ?
ਅਸੀਂ ਸਾਰਿਆਂ ਦਾ ਸਾਥ ਦੇਵਾਂਗੇ ਜੀ, ਕੋਈ ਉਹ ਨਹੀਂ, ਸਾਡੇ ਸਾਰੇ ਭਰਾ ਨੇ। ਪਰ ਮੈਂ ਪਹਿਲਾਂ ਵੀ ਕਿਹਾ ਤਾਂ ਜੀ, ਦੇਖੋ ਸੁਖਬੀਰ ਬਾਦਲ ਸਾਹਿਬ ਹਲਕਾ ਇੰਚਾਰਜ ਨੇ, ਇੱਕ ਲੱਗੇ ਵੀ ਸਾਡੇ ਸਮਝ ਲਓ ਖਰੜ ਦੇ ਵੀ, ਤੇ ਇਹਨਾਂ ਨੇ ਲਾਉਣੇ ਆ ਸੁਖਬੀਰ ਬਾਦਲ ਸਾਹਿਬ ਨੇ, ਸਾਰਿਆਂ ਚੋਂ ਕਿਸੇ ਨੂੰ ਵੀ ਲਾਵਾਂਗੇ, ਸਾਥ ਦੇਵਾਂਗੇ।
ਆ ਤਾਂ ਇਹ ਸਨ ਨੋਨਾ ਪਡਿਆਲਾ ਤੇ ਇਹਨਾਂ ਨੇ ਅੱਜ ਐਲਾਨ ਕੀਤਾ ਕਿ ਉਹ ਵੀ ਨਗਰ ਕੌਂਸਲ ਚੋਣਾਂ ਜਿਹੜੀਆਂ ਹੈ ਉਹ ਪਿੰਡ ਪਡਿਆਲਾ ਤੋਂ ਲੜ ਸਕਦੇ ਨੇ। ਤੇ ਉਹਨਾਂ ਇਹ ਵੀ ਦੱਸਿਆ ਕਿ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਬਿਲਕੁਲ ਵੀ ਵਿਕਾਸ ਨਹੀਂ ਹੋਇਆ, ਸਿਰਫ ਮੜੀਆਂ ਦਾ ਹੀ ਥੋੜਾ ਜਿਹਾ ਕੰਮ ਹੋਇਆ ਤੇ ਪਿੰਡ ਦੇ ਟੋਭੇ ਅੱਜ ਵੀ ਪੂਰੀ ਤਰ੍ਹਾਂ ਭਰੇ ਹੋਏ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਪਿੰਡ ਪਡਿਆਲਾ ਦੇ ਵਿੱਚ ਵਿਕਾਸ ਹੋਇਆ ਜਾਂ ਨਹੀਂ ਹੋਇਆ ਤੇ ਆਖਰ ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।